ਹਾਂਜੀ, ਕੀ ਨਾਮ ਹੈ?
ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਕੌਰ ਹੈ ਜੀ, ਪਤਨੀ ਸੁਖਦੀਪ ਸਿੰਘ ਦੀ, ਪਿੰਡ ਮਾਨਸਾ ਕਲਾਂ।
ਕੀ ਗੱਲ ਹੋਈ ਹੈ ਜੀ, ਤੁਸੀਂ ਅੱਜ ਇੱਥੇ ਆਏ ਹੋ?
ਗੱਲ ਜੀ ਸਾਡੀ ਸੀ ਵੀ ਜਿਹੜਾ ਬਦਮਾਸ਼ ਜਿਨ੍ਹਾਂ ਨੇ ਸਾਡੀ ਕੁੱਟਮਾਰ ਕੀਤੀ ਆ ਵੀ ਹਰਪ੍ਰੀਤ ਸਿੰਘ ਘੈਂਟ, ਵੀ ਇਹਨਾਂ ਦੇ ਪਿਤਾ ਵੀ ਮੇਰੇ ਬੰਦੇ ਨੂੰ ਕਈ ਦਿਨਾਂ ਤੋਂ ਵੀ ਅਸ਼ਲੀਲ ਸ਼ਬਦ ਕਹਿ ਰਹੇ ਸੀ, ਗੰਦੇ ਗੰਦੇ ਕਮੈਂਟ ਕਰ ਰਹੇ ਸੀਗੇ ਜੀ। ਵੀ ਮੈਂ ਇਹਨਾਂ ਦੀ ਨਾਰਮਲ ਤੌਰ ਤੇ ਪੁੱਛਗਿੱਛ ਕਰਨ ਗਈ ਤੇ ਇਹਨਾਂ ਦੇ ਘਰ ਦੇ ਪਰਿਵਾਰਕ ਮੈਂਬਰ, ਕੁੜੀ, ਇਹਨਾਂ ਦੀ ਮਾਂ ਤੇ ਵੀ ਮੇਰੇ ਮਗਰ ਪੈ ਗਈਆਂ, ਵੀ ਗਾਲੀ ਗਲੋਚ ਕਰਨ ਲੱਗ ਗਈਆਂ। ਕੁੜੀ ਨੇ ਫੜ ਕੇ ਵੀ ਮੈਨੂੰ ਥੱਪੜ ਮਾਰੇ ਤੇ ਫਿਰ ਇਸ ਤੋਂ ਬਾਅਦ ਵੀ ਇਹਦੇ ਪਿਓ ਨੇ ਮੈਨੂੰ ਥੱਲੇ ਵੀ ਸੁੱਟ ਲਿਆ, ਬਾਲ ਵੀ ਫੜੇ ਹੈਗੇ ਤੇ ਹਰਪ੍ਰੀਤ ਸਿੰਘ ਘੈਂਟ ਨੇ ਮੇਰੇ ਸੋਟੀਆਂ ਮਾਰੀਆਂ ਗਈਆਂ ਜੀ। ਮੈਂ ਪ੍ਰੈਗਨੈਂਟ ਸੀਗੀ, ਚਾਰ ਮਹੀਨਿਆਂ ਦੀ ਪ੍ਰੈਗਨੈਂਟ ਸੀਗੀ, ਬੱਚਾ ਹੋਣ ਵਾਲਾ ਸੀ ਜੀ। ਮੇਰੇ ਜਦੋਂ ਪੇਟ ਤੇ ਸੋਟੀ ਮਾਰਨ ਲੱਗਿਆ, ਮੈਂ ਅੱਗੇ ਬਾਂਹ ਕਰ ਦਿੱਤੀ ਤੇ ਮੇਰੀ ਬਾਂਹ ਤੇ ਸੱਟ ਵੱਜੀ ਜੀ, ਸਾਈਡ ਤੇ ਸੱਟ ਵੱਜੀ ਹੈਗੀ ਪਾਸੇ ਤੇ। ਇਹ ਮੇਰੀਆਂ ਸੱਟਾਂ ਦੇ ਪ੍ਰੂਫ ਹਨ ਵੀ ਮੇਰੀ ਬਾਂਹ ਫ੍ਰੈਕਚਰ ਹੋਈ ਸੀਗੀ ਦੋ ਥਾਂ ਤੋਂ ਜੀ। ਇਹ ਮੇਰੇ ਸਾਈਡ ਵਾਲੀਆਂ ਸੱਟਾਂ ਨੇ ਜੀ।
ਅੱਛਾ, ਫਿਰ ਕੀ ਹੋਇਆ ਜੀ?
ਫਿਰ ਜੀ ਜਦੋਂ ਮੇਰੇ ਸਹੁਰਾ ਸਾਹਿਬ ਮੈਨੂੰ ਛਡਾਉਣ ਆਏ ਵੀ ਉਹ ਕਹਿੰਦੇ ਵੀ ਤੁਸੀਂ ਫਿਰ ਵੀ ਕੁੱਟਦੇ ਕਿਉਂ? ਮੇਰੇ ਸਹੁਰਾ ਸਾਹਿਬ ਦੀ ਧੌਣ ਤੇ ਸੋਟੀ ਮਾਰੀ ਆ ਜੀ, ਉਹਨਾਂ ਨੂੰ ਥੱਲੇ ਸਿੱਟ ਦਿੱਤਾ ਸੋਟੀ ਮਾਰ ਕੇ। ਉਹ ਅਟੈਕ ਦੇ ਮਰੀਜ਼ ਹਨ ਵੀ ਪਹਿਲਾਂ ਦੋ ਦੌਰੇ ਪੈ ਚੁੱਕੇ ਹਨ ਜੀ। ਵੀ ਅਸੀਂ ਇਸ ਤੋਂ ਬਾਅਦ ਹਸਪਤਾਲ 'ਚ ਸਾਨੂੰ ਦਾਖਲ ਕਰਵਾਇਆ ਗਿਆ ਮੇਰੇ ਤਾਇਆ ਜੀ ਦੇ ਬੇਟੇ ਜਗਦੀਸ਼ ਸਿੰਘ ਨੇ। ਵੀ ਉਸ ਤੋਂ ਬਾਅਦ ਸਾਡੀ ਪੁਲਿਸ ਨੇ ਕਾਰਵਾਈ ਕਰਨੀ ਤਾਂ ਸ਼ੁਰੂ ਕੀਤੀ, ਪਰ ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਵੀ ਉਸ ਤੋਂ ਬਾਅਦ ਵੀ ਅਸੀਂ ਦੋ ਮਹੀਨੇ ਸਾਨੂੰ ਲਮਕਾਈ ਗਏ ਵੀ ਕੋਈ ਕਾਰਵਾਈ ਸ਼ੁਰੂ ਨਹੀਂ ਹੋਈ, ਵੀ ਕਹਿੰਦੇ ਵੀ ਡਾਕਟਰ ਨਹੀਂ ਆਇਆ ਹਜੇ, ਡਾਕਟਰ ਦੇ ਸਾਈਨ ਰਹਿੰਦੇ ਆਏ ਹੋਇਆ। ਸਾਡਾ ਕੇਸ ਏਐਸਆਈ ਜਗਤਾਰ ਸਿੰਘ ਕੋਲ ਸੀਗਾ ਜੀ। ਤੇ ਉਸ ਤੋਂ ਬਾਅਦ ਦੋ ਮਹੀਨਿਆਂ ਬਾਅਦ ਜਦੋਂ ਵੀ ਸਾਨੂੰ ਕਹਿੰਦੇ ਵੀ ਅਸੀਂ ਐਸਐਸਪੀ ਦੇ ਮੌੜ ਬਠਿੰਡੇ ਗਏ, ਉਸਨੇ ਸਾਨੂੰ ਮਾਰਕ ਡੀਐਸਪੀ ਨੂੰ ਮੌੜ ਮਾਰਕ ਕੀਤਾ ਜੀ। ਅਸੀਂ ਉੱਥੇ ਵੀ ਗਏ, ਸਾਡੀ ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈਗੀ। ਸਾਨੂੰ ਸਾਈਨ ਕਰਵਾ ਕੇ ਭੇਜਤਾ, ਕਹਿੰਦੇ ਵੀ ਅਸੀਂ ਵੀ ਤੁਹਾਨੂੰ ਫੋਨ ਕਰਾਂਗੇ ਜਦੋਂ ਉਹ ਆਏ। ਵੀ ਸਾਨੂੰ ਕੋਈ ਨਹੀਂ ਦੱਸਿਆ ਕਿ ਵੀ ਤੁਹਾਡਾ ਪਰਚਾ ਕਿਵੇਂ ਬਣਿਆ ਜਾਂ ਕੀ ਬਣਿਆਗਾ ਜੀ। ਹੁਣ ਸਾਨੂੰ ਕੁਝ ਦਿਨ ਪਹਿਲਾਂ ਹੀ ਪਤਾ ਲੱਗਿਆਗਾ ਵੀ ਪਰਚੇ ਦਾ ਇੱਕ ਤਾਂ ਹੋਇਆ ਤਾਂ ਹੈਗਾ ਵੀ ਜੀ ਇਕੱਲੇ ਇੱਕ ਬੰਦੇ ਦਾ ਨਾਮ ਆ, ਬਾਕੀ ਸਾਰੇ ਬੰਦਿਆਂ ਦੇ ਨਾਮ ਕੱਢ ਦਿੱਤੇ ਜੀ।
ਕਿਉਂ ਕੱਢਤੇ? ਕੋਈ ਕੋਈ ਸਿਆਸੀ ਦਬਾਅ ਜਾਂ ਕੋਈ ਹੋਰ ਕਾਰਨ?
ਜੀ ਇਹ ਲੀਡਰਾਂ ਦੀ ਸਿਫਾਰਸ਼ ਤੇ ਤੇ ਆਪਦੇ ਪੈਸੇ ਦੇ ਤੌਰ ਤੇ ਵੀ ਇਹ ਆਪ ਪ੍ਰਸ਼ਾਸਨ ਨੂੰ ਦਬਾ ਲੈਂਦੇ ਆ ਜੀ, ਵੀ ਸਾਡੇ ਤੇ ਨਾਲ ਕੋਈ ਇਨਸਾਫ ਨਹੀਂ ਹੋਇਆਗਾ ਜੀ।
ਉਹ ਬੰਦਾ ਕੌਣ ਹੈਗਾ, ਕੀ ਕੁਛ ਕਰਦਾ ਹੈ?
ਉਹ ਉਹ ਜੀ ਬੰਦਾ ਹੈਗਾ ਬਦਮਾਸ਼ ਸਿਰੇ ਦਾ, ਉੱਤੇ ਪਹਿਲਾਂ ਵੀ ਕਈ ਪਰਚੇ ਹੋਏ ਹਨ। ਇਹ ਪਿਓ ਪੁੱਤ ਦੀ ਫੋਟੋ ਹੈ ਜੀ। ਇਹ ਬਦਮਾਸ਼ ਸਿਰੇ ਪਹਿਲਾਂ ਤੋਂ ਹੀ ਬਦਮਾਸ਼ ਰਿਹਾ ਹੈਗਾ ਜੀ। ਉਹਨਾਂ ਦੇ ਪਹਿਲਾਂ ਜਲੰਧਰ ਵਿਖੇ ਪਰਚਾ ਹੋਇਆਗਾ ਜੀ ਲੁੱਟ ਖੋਹ ਦਾ ਤੇ ਇਹ ਉਸ ਦਾ ਰਾਜੀਨਾਮਾ ਗਾ ਜੀ। ਉਸ ਤੋਂ ਬਾਅਦ ਜੀ ਇੱਕ ਤਲਵੰਡੀ ਪਰਚਾ ਹੋਇਆ ਸੀ, ਤਿੰਨ ਸੌ ਸੱਤ ਦਾ ਹੋਇਆ ਸੀਗਾ ਵੀ ਉਹ ਕੁੱਟਮਾਰ ਦਾ ਸੀ। ਇਹ ਉਹਨਾਂ ਦੀ ਜੀ ਦਾਦੀ ਜੀ ਸੀਗੇ, ਉਹਨਾਂ ਤੋਂ ਧੋਖੇ ਨਾਲ
ਪੁੱਠਾ ਹੀ।
ਉਹ ਸਿੱਧਾ ਹੀ।
ਦਾਦੀ ਜੀ ਤੋਂ ਧੋਖੇ ਨਾਲ ਜ਼ਮੀਨ ਕਰਵਾ ਲਈ ਜੀ ਆਪਦੀ, ਉਹਦੀ ਵੀ ਕੁੱਟਮਾਰ ਕਰਕੇ ਜੀ ਉਹਨੂੰ ਘਰੋਂ ਕੱਢਤਾ ਸੀਗਾ ਵੀ ਜੀ। ਉਹ ਆਪਦੀਆਂ ਭੂਆ ਜੀ ਉਹਨਾਂ ਨੂੰ ਵੀ ਕੁੱਟਮਾਰ ਕੀਤੀ, ਉਹਦੇ ਵੀ ਪਰਚੇ ਪਏ ਹੋਏ ਆ ਜੀ ਉਹਨਾਂ ਤੇ। ਪਿੰਡ 'ਚੋਂ ਤੁਸੀਂ ਕਿਸੇ ਤੋਂ ਵੀ ਪੁੱਛ ਸਕਦੇ ਹੋਗੇ ਵੀ ਇਹ ਬੰਦਾ ਸ਼ੁਰੂ ਤੋਂ ਬਦਮਾਸ਼ ਰਿਹਾ ਗਾ ਜੀ, ਪਿੰਡ 'ਚ ਇਹਦੀ ਕਿਸੇ ਨਾਲ ਨਹੀਂ ਬਣਦੀ ਗੀ। ਸਾਨੂੰ ਹੁਣ ਵੀ ਤੰਗ ਕਰਦਾ ਗਾ ਜੀ। ਜਦੋਂ ਮੈਂ ਬੱਚਾ ਲੈ ਕੇ ਆਪਦੇ ਪਿੰਡ ਆਈ ਜਾਂਗੀ ਤੇ ਫਿਰ ਵੀ ਬਾਹਰ ਮੂਹਰ ਦੀ ਝਾਕ ਝਾਕ ਕੇ ਲੰਘਦੇ ਆ ਜੀ। ਇਹਨਾਂ ਦੇ ਘਰ ਦੇ ਮੈਂਬਰ ਵੀ ਮੈਨੂੰ ਤੰਗ ਕਰਦੇ ਆ। ਬਾਹਰ 'ਚ ਜਾਂਦੀ ਹਾਂ ਮੈਂ, ਸੁੰਬਰਦੀ ਹਾਂ, ਗੋਹਾ ਸਿੱਟਦੀ ਹਾਂ, ਬੁੜੀਆਂ ਬਾਹਰ 'ਚ ਮੈਨੂੰ ਖੜ੍ਹ ਖੜ੍ਹ ਕੇ ਤੱਕਦੀਆਂ ਜੀ ਤੇ ਘੂਰਦੀਆਂ ਗੀਆਂ, ਕਹਿੰਦੇ ਆ ਵੀ ਸਾਡਾ ਕੀ ਕਰਤਾ ਗਾ ਜੀ। ਨਾਲੇ ਕਹਿੰਦੇ
ਬੀਬਾ ਜੀ, ਬੀਬਾ ਜੀ, ਬੀਬਾ ਜੀ ਦੱਸੋ, ਪਹਿਲਾਂ ਤਾਂ ਇਹ ਦੱਸੋ ਤੁਸੀਂ ਕਿਹੜੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ, ਕਿਹੜੀ ਤੁਹਾਡੀ ਜਾਤੀ ਕੀ ਹੈ?
ਕੀ ਜਾਤੀ ਕੀ ਹੈ ਆਪਣੀ?
ਅਸੀਂ ਜੱਟ ਸਿੱਖਾਂਗੇ ਜੀ ਸਾਡੇ।
ਤੇ ਜਿਹੜੇ ਦੂਜੇ ਬੰਦੇ ਨੇ ਉਹ ਕੌਣ ਨੇ?
ਉਹ ਵੀ ਉਹ ਵੀ ਜੱਟ ਸਿੱਖ ਆ ਜੀ।
ਉਹ ਵੀ ਜੱਟ ਸਿੱਖ ਹੈ ਜੀ, ਆਹਮੋ ਸਾਹਮਣੇ ਘਰ ਹੈ ਜੀ।
ਸੇਮ ਹੈ।
ਹਾਂਜੀ ਹਾਂਜੀ।
ਇਹ ਘਟਨਾ ਕਿੰਨੀ ਦੇਰ ਪੁਰਾਣੀ ਹੈ ਜਿਹੜਾ ਤੁਹਾਡੇ ਨਾਲ?
ਇਹ ਜੀ ਬਾਰਾਂ ਬਾਰਾਂ ਦੀ ਚੌਵੀ ਨੂੰ ਹੋਈ ਸੀ ਜੀ।
ਬਾਰਾਂ ਬਾਰਾਂ
ਇੰਨੀ ਪੁਰਾਣੀ ਗੱਲ ਤੁਸੀਂ ਅੱਜ ਇੰਨੀ ਦੇਰ ਬਾਅਦ ਆ ਰਹੇ ਹੋ?
ਹਾਂਜੀ ਜੀ। ਅਸੀਂ ਸਾਡਾ ਕੀ ਸੀ, ਜਦੋਂ ਸਾਨੂੰ ਜਗਤਾਰ ਏਐਸਆਈ ਕੋਲ ਸੀ, ਉਹਨੇ ਸਾਨੂੰ ਦੋ ਮਹੀਨੇ ਪਹਿਲਾਂ ਲਮਕਾ ਰੱਖਿਆ ਕਿ ਡਾਕਟਰ ਸਾਹਿਬ ਬਾਹਰ ਚਲੇ ਗਏ ਸੀ, ਉਹਨਾਂ ਦੇ ਸਾਈਨ ਤੋਂ ਬਗੈਰ ਕਿ ਕੋਈ ਕਾਰਵਾਈ ਨਹੀਂ ਸ਼ੁਰੂ ਕਰਦੇ ਗੇ।
ਪ੍ਰੈਗਨੈਂਟ ਸੀ,
ਇਹ ਛੇ ਮਹੀਨੇ ਪੁਰਾਣੀ ਗੱਲ ਹੈ ਜੀ ਮੇਰਾ ਖਿਆਲ।
ਪ੍ਰੈਗਨੈਂਟ ਸੀ ਜੀ।
ਪ੍ਰੈਗਨੈਂਟ ਸੀ ਜੀ। ਪ੍ਰੈਗਨੈਂਸੀ ਤੋਂ ਬਾਅਦ ਵੀ ਮੈਂ ਬੱਚਾ ਮੇਰੇ ਹੋਣ ਵਾਲਾ ਸੀਗਾ ਜੀ। ਹੁਣ ਬੱਚਾ ਮੇਰਾ ਦੋ ਢਾਈ ਮਹੀਨਿਆਂ ਦਾ ਹੋਇਆ ਗਾ ਜੀ, ਫਿਰ ਵੀ ਬੱਚਾ ਨਿਆਣਾ ਸੀਗਾ, ਇਸ ਕਰਕੇ
ਜੀ ਵੀ ਪ੍ਰੈਗਨੈਂਟ ਸੀ, ਵੀ ਬਾਂਹ ਤੇ ਵੀ ਫ੍ਰੈਕਚਰ
ਇੱਕ ਇੱਕ ਮਿੰਟ ਜੀ, ਤੁਸੀਂ
ਬਾਂਹ 'ਤੇ ਫ੍ਰੈਕਚਰ ਸੀਗਾ।
ਹੁਣ ਤੁਸੀਂ ਕਿਸੇ ਉੱਚ ਅਧਿਕਾਰੀਆਂ ਨੂੰ ਮਿਲੇ ਹੋ ਪੁਲਿਸ ਦੇ?
ਅਸੀਂ ਜੀ D S S S B ਨੂੰ ਬਠਿੰਡੇ ਮੌੜ ਦਾ ਮਾ ਬਠਿੰਡੇ ਮਿਲੇ ਸੀ ਜੀ। ਉਹਨਾਂ ਨੇ ਸਾਨੂੰ ਡੀ ਐਸ ਪੀ ਨੂੰ ਮਾਰਕਰ ਕੀਤਾ ਸੀਗਾ ਅਤੇ ਉਹਨਾਂ ਕੋਲ ਵੀ ਅਸੀਂ ਦੋ ਤਿੰਨ ਗੇੜੇ ਲਾਏ, ਆਪ ਤਾਂ ਉਹ ਮਿਲੇ ਨਹੀਂ। ਉਹਨਾਂ ਦੇ ਰੀਡਰ ਨੇ ਸਾਡੇ ਤੋਂ ਸਾਈਨ ਕਰਵਾ ਲਏ, ਕਹਿੰਦੇ ਅਸੀਂ ਫੋਨ ਕਰਾਂਗੇ ਅਤੇ ਛਾਣਬੀਨ ਕਰਾਂਗੇ। ਉਸ ਤੋਂ ਬਾਅਦ ਕੋਈ ਛਾਣਬੀਨ ਨਹੀਂ ਹੋਈ ਜੀ।
ਕਿਹੜਾ ਡੀਐਸਪੀ?
ਮੌੜ ਸੀਗੇ ਜੀ, ਉਹਨਾਂ ਦਾ ਨਾਮ ਤਾਂ ਪਤਾ ਨਹੀਂ ਗਾ। ਐਸ ਐਸ ਪੀ ਨੇ ਸਾਨੂੰ ਮਾਰਕ ਕੀਤਾ ਸੀ ਬਠਿੰਡੇ।
ਨਹੀਂ, ਪਿੰਡ ਵਾਲੇ ਕੀ ਕਹਿੰਦੇ ਨੇ ਜੀ ਤੁਹਾਡੇ ਤੁਹਾਡੀ ਤੁਹਾਡੇ ਨਾਲ ਹਮਦਰਦੀ ਹੈ ਉਹਨਾਂ ਨਾਲ?
ਪਿੰਡ ਵਾਲਿਆਂ ਦੀ ਸਾਰਿਆਂ ਦੀ ਜੀ ਸਾਡੇ ਨਾਲ ਹਮਦਰਦੀ। ਇਹਨਾਂ ਦੇ ਘਰੇ ਇਹਨਾਂ ਦੇ ਆਪਦੇ ਸਕੇ ਸਤੇਲੇ ਵੀ ਨਹੀਂ ਜਾਂਦੇ ਜੀ। ਜੇ ਕੋਈ ਸਾਡੇ ਘਰੇ ਆਉਂਦਾ ਸੀਗਾ, ਇਹ ਐਂ ਕਹਿੰਦਾ ਗਾ ਵੀ ਮੈਂ ਸਭ ਨੂੰ ਦੇਖੂੰਗਾ ਜਿਹੜੇ ਇਹਨਾਂ ਦੀ ਮਦਦ ਕਰਦੇ ਹੈਗੇ, ਕਹਿੰਦਾ ਮੈਂ ਇਹਨਾਂ ਦੇ ਸਾਰੇ ਘਰਾਂ 'ਚ ਪੱਲੀਆਂ ਵਸਾ ਦੂੰਗਾ। ਇਹ ਗੱਲ ਇੱਥੋਂ ਤੱਕ ਵੀ ਕਹਿਤੀ ਜੀ ਗੱਲ।
ਨਹੀਂ, ਫਿਰ ਉਹ ਲੋਕ ਕੋਈ ਨਹੀਂ ਤੁਹਾਡੇ ਨਾਲ ਖੜਦਾ?
ਜੀ ਪਿੰਡ ਦੇ ਪਹਿਲਾਂ ਪਹਿਲਾਂ ਸ਼ੁਰੂ 'ਚੋਂ ਸਰਪੰਚ ਮੈਂਬਰ ਕਹਿੰਦੇ
ਕ੍ਰਿਮੀਨਲ ਬੰਦਾ ਜੀ।
ਡਰਦੇ ਆ ਜੀ ਤੁਹਾਡੇ?
ਸੀਗੇ ਜੀ, ਡਰਦੇ ਸੀ। ਜਦੋਂ ਉਹਨਾਂ ਨੂੰ ਵੱਡੇ ਲੀਡਰਾਂ ਦੀ ਸਪੋਰਟ ਮਿਲ ਗਈ, ਸਰਪੰਚ ਮੈਂਬਰ ਵੀ ਕੀ ਕਰ ਸਕਦੇ ਹੈਗੇ ਜੀ।
ਤੁਹਾਡਾ ਰੌਲਾ ਕੀ ਹੈ ਜੀ ਵੈਸੇ?
ਰੌਲਾ ਕੋਈ ਵੀ ਨਹੀਂ ਸੀ ਜੀ, ਬਸ ਮੇਰੀ ਵੀ ਐਂ ਨੋਰਮਲ ਗੱਲਾਂ 'ਤੇ ਜਦੋਂ ਮੇਰੇ ਬੰਦੇ ਨੂੰ ਗੰਦੇ ਗੰਦੇ ਕਮੈਂਟ ਕਰਦੇ ਸੀ ਵੀ ਬਸ ਐਂ ਹੀ ਕਹਿਣ ਲੱਗ ਗਏ ਸੀਗੇ ਵੀ ਵੀ ਇਹ ਆਏਂ ਆ ਗਏ ਸੀ, ਵੀ ਮੰਨ ਲਓ ਵੀ ਕਹਿੰਦੇ ਕਿ ਆਏ ਇਹ ਆਏਂ ਆ ਗਾ, ਇਹ ਕੁੜੀਆਂ ਵਰਗਾ, ਬੁੜੀਆਂ ਵਰਗਾ ਗਾ, ਜਨਾਨੜਾ ਗਾ, ਕਹਿੰਦਾ ਖੁਸਰਾ ਗਾ ਜੀ।
ਕਿਉਂ ਕਰਦਾ ਸੀ?
ਇੱਥੋਂ ਤੱਕ ਗੱਲ ਕਹਿਤੀ ਸੀਗੀ ਮੇਰੇ ਬੰਦੇ ਨੂੰ। ਜਦੋਂ ਮੈਂ ਇਹ ਗੱਲ 'ਤੇ ਵਿਰੋਧ ਕੀਤਾ ਤਾਂ ਉਹਨਾਂ ਨੇ ਮੂਹਰੋਂ ਅੱਗੇ ਕਹਿੰਦੇ ਅਸੀਂ ਤਾਂ ਕਹਾਂਗੇ, ਕਹਿੰਦੇ ਕਿ ਤੁਸੀਂ ਕਰ ਲਓ ਜਿਹੜਾ ਕੁਛ ਕਰਨਾ ਗਾ।
ਠੀਕ ਹੈ ਜੀ।
ਵੀ ਇਸ ਗੱਲ ਤੋਂ ਲੜਾਈ ਵੱਧ ਗਈ ਜਦੋਂ ਅਸੀਂ ਜਵਾਬ ਖਰੀਦ ਸਕਦੇ ਹੈਗੇ ਜੀ।
ਠੀਕ।
ਜੀ।
ਮੇਰਾ।